ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ। ਅੱਜ ਦੀ ਵੀਡੀਓ ਦਾ ਕੰਟੈਂਟ ਆ, ਇਹ ਗੋਲਡ ਦੇ ਸੰਬੰਧ ਦੇ ਵਿੱਚ ਆ ਵੀ ਦੇਖੋ, ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਸਾਡੀ ਲੇਡੀਜ਼ ਆ ਜਾਂ ਸਾਡੇ ਇਨਵੈਸਟਰ ਆ, ਹਰ ਇੱਕ ਇਹੀ ਬੰਦਾ ਚਾਹੁੰਦਾ ਯਾਰ ਗੋਲਡ ਦੇ ਵਿੱਚ ਇਨਵੈਸਟਮੈਂਟ ਕੀਤੀ ਜਾਵੇ। ਲੇਡੀਜ਼ ਚਾਹੁੰਦੀਆਂ ਮੇਰੇ ਕੋਲੇ ਢੇਰ ਸਾਰਾ ਸੋਨਾ ਹੋਵੇ, ਠੀਕ ਆ। ਜਿੱਦਾਂ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਵਾ ਤੇ ਬਹੁਤ ਸਾਰੇ ਬੰਦੇ ਇਦਾਂ ਸੋਚ ਰਹੇ ਆ ਵੀ ਸਾਨੂੰ ਗੋਲਡ ਦੀ ਪਰਚੇਜ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਗੋਲਡ ਸਸਤਾ ਹੋਵੇਗਾ ਜਾਂ ਇਸੇ ਰੇਟ ਦੇ ਉੱਪਰ ਹੀ ਰਹੇਗਾ, ਠੀਕ ਆ। ਸੋ ਇਸੇ ਸੰਬੰਧ ਵਿੱਚ ਤੁਹਾਨੂੰ ਅਸੀਂ ਆਪ ਦਾ ਓਪੀਨੀਅਨ ਦੇਣ ਲੱਗੇ ਆ ਵੀ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਗੋਲਡ ਆ, ਜਿੱਦਾਂ ਆਪਾਂ ਸੁਣਦੇ ਆ ਨਿਊਜ਼ ਵੀ 2 ਲੱਖ ਪਾਰ ਕਰ ਜਾਵੇਗਾ ਅਗਲੇ ਸਾਲ ਦੇ ਅੰਤ ਤੱਕ, ਹਨਾ। ਔਰ ਇਹ ਗੱਲ ਬਿਲਕੁਲ ਸਹੀ ਲੱਗ ਰਹੀ ਹੈ। ਦੇਖੋ, ਜਿੱਦਾਂ ਹੁਣ ਗੋਲਡ ਦੀ ਪ੍ਰਾਈਸ 1950 ਦੇ ਵਿੱਚ ਜਦੋਂ ਸਾਡਾ ਮੁਲਕ ਆਜ਼ਾਦ ਹੋਇਆ, ਉਦੋਂ ਜਿਹੜਾ ਗੋਲਡ ਆ 10 ਗ੍ਰਾਮ ਦੀ ਜਿਹੜੀ ਕੀਮਤ ਆ ਸਿਰਫ 99 ਰੁਪਏ ਸੀਗਾ। ਉਸ ਤੋਂ ਬਾਅਦ 1985 ਦੇ ਵਿੱਚ ਇਸੇ ਗੋਲਡ ਦੀ ਕੀਮਤ ਆ ਜੋ 1300 ਰੁਪਏ ਦੇ ਲਗਭਗ ਸੀਗੀ ਤੇ ਅੱਜ ਦੀ ਡੇਟ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਜਿਹੜਾ ਗੋਲਡ ਆ 1,24,000 ਨੂੰ 10 ਗ੍ਰਾਮ ਆ 24 ਕੈਰਟ ਗੋਲਡ ਪਾਰ ਕਰ ਚੁੱਕਿਆ ਵਾ, ਠੀਕ ਆ। ਹੁਣ ਤੁਹਾਨੂੰ ਅਸੀਂ ਕਾਰਨ ਵੀ ਦੱਸਾਂ ਜਿਹੜਾ ਗੋਲਡ ਆ ਇਹ ਕਿਉਂ ਵਧ ਰਿਹਾ ਵਾ। ਸਭ ਤੋਂ ਮੇਨ ਕਾਰਨ ਪਹਿਲਾਂ ਤਾਂ ਰਸ਼ੀਆ ਤੇ ਯੂਕਰੇਨ ਵਾਰ ਆ, ਕਿਉਂਕਿ ਜਿੰਨੇ ਵੀ ਇਨਵੈਸਟਰ ਆ ਉਹ ਇਹ ਸੋਚਦੇ ਵੀ ਜੋ ਸਾਡੀ ਜਿਹੜੀ ਮਨੀ ਆ ਉਹ ਸਾਡੀ ਸੇਵ ਰਵੇ, ਤਾਂ ਉਹ ਸਭ ਤੋਂ ਵਧੀਆ ਤਰੀਕਾ ਗੋਲਡ ਦੇ ਵਿੱਚ ਇਨਵੈਸਟ ਕਰ ਰਹੇ ਆ ਇੱਕ ਸੇਵ ਦੇ, ਮਤਲਬ ਆਪਦੀ ਮਨੀ ਨੂੰ ਸਿਕਿਉਰ ਕਰਨ ਦੀ ਖਾਤਰ, ਠੀਕ ਆ। ਦੂਸਰੇ ਨੰਬਰ ਤੇ ਚਾਈਨਾ ਆ ਜਾਂਦਾ ਵਾ। ਚਾਈਨਾ ਦੇਖੋ ਦੁਨੀਆ ਦੀ ਸਭ ਤੋਂ ਵੱਡੀ ਪਾਪੂਲੇਸ਼ਨ ਕੰਟਰੀ ਆ, ਪਲੱਸ ਇਕਨੋਮਿਕਲੀ ਤੌਰ ਤੇ ਵੀ ਜਿਹੜਾ ਚਾਈਨਾ ਬਹੁਤ ਸਟੇਬਲ ਆ, ਯਾਨੀ ਕਿ ਦੁਨੀਆ ਦਾ ਜਿਹੜਾ 85% ਸਮਾਨ ਮੈਨੂਫੈਕਚਰ ਹੁੰਦਾ ਵਾ ਉਹ ਚਾਈਨਾ ਦੇ ਵਿੱਚ ਹੁੰਦਾ ਸੀਗਾ। ਜੋ ਚਾਈਨਾ ਦੇ ਵੱਡੇ ਵੱਡੇ ਬਿਜ਼ਨਸਮੈਨ ਸੀਗੇ, ਉਹਨਾਂ ਨੇ ਵੀ ਗੋਲਡ ਦੇ ਵਿੱਚ ਇਨਵੈਸਟਮੈਂਟ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਕਰਕੇ ਗੋਲਡ ਦੇ ਜਿਹੜੇ ਰੇਟ ਆ ਉਹ ਅਸਮਾਨ ਨੂੰ ਜਾ ਪਹੁੰਚੇ ਆ। ਉਸ ਤੋਂ ਬਾਅਦ ਸਾਡੀ ਇੰਡੀਆ ਦੀ ਗੱਲ ਕੀਤੀ ਜਾਵੇ, ਸਾਡੇ ਇੰਡੀਆ ਦੇ ਵਿੱਚ RBI, Reserve Bank of India, ਉਸਨੇ ਵੀ ਗੋਲਡ ਦੀ ਪਰਚੇਜ ਦੇ ਉੱਪਰ ਮਤਲਬ ਇਸ ਚੀਜ਼ ਨੂੰ ਇਨਵੈਸਟਮੈਂਟ ਕਰ ਰਹੇ ਆ, ਜਿਹਦੇ ਕਰਕੇ ਜਿਹੜਾ ਗੋਲਡ ਆ ਇਹਦਾ ਰੇਟ ਵਧ ਰਿਹਾ ਵਾ। ਤੇ ਦੂਸਰਾ ਸਾਡਾ ਜਿਹੜਾ ਇੰਡੀਆ ਵਿੱਚ ਮੇਨ ਕਾਰਨ ਆ ਉਹ ਹੈਗਾ ਵਾ ਗੋਲਡ ਦੀ ਲੋੜ ਤੋਂ ਵੱਧ ਖਰੀਦਦਾਰੀ। ਦੇਖੋ, ਪਹਿਲਾਂ ਲੋਕਾਂ ਨੂੰ ਇਹੀ ਸੀ ਵੀ ਗੋਲਡ ਸਸਤਾ ਹੋ ਜਾਵੇਗਾ, ਪਰ ਪਿਛਲੇ ਆਪਾਂ ਮੰਥ ਦੀ ਗੱਲ ਕੀਤੀ ਤਾਂ ਜਿਹੜੀ ਗੋਲਡ ਦੀ ਪ੍ਰਾਈਸ ਆਏ ਦਿਨ ਵਧ ਰਹੀ ਆ ਤੇ ਜਿਹਦੇ ਕਰਕੇ ਲੋਕ ਹੋਰ ਗੋਲਡ ਦੇ ਵਿੱਚ ਇਨਵੈਸਟਮੈਂਟ ਕਰ ਰਹੇ ਆ, ਜਿਹਦੇ ਕਰਕੇ ਗੋਲਡ ਦੀਆਂ ਪ੍ਰਾਈਸ ਹੋਰ ਵੀ ਵਧ ਰਹੀਆਂ ਵਾ ਨਾ। ਸੋ ਲਾਸਟ ਤੇ ਵੀਡੀਓ ਤੇ ਤੁਹਾਨੂੰ ਇਹੀ ਕਹਾਂਗੇ ਵੀ ਜੇ ਤੁਸੀਂ ਗੋਲਡ ਲੈਣ ਬਾਰੇ ਸੋਚ ਰਹੇ ਆ ਇਹਨਾਂ ਤਿਉਹਾਰਾਂ ਸਿਰਾਂ ਦੇ ਵਿੱਚ, ਅੱਗੇ ਦੀਵਾਲੀ ਆ ਰਹੀ ਆ, ਤਾਂ ਇਹ ਤੁਹਾਡੇ ਲਈ ਬੈਸਟ ਮੌਕਾ ਵਾ, ਤੁਸੀਂ ਗੋਲਡ ਨੂੰ ਖਰੀਦ ਸਕਦੇ ਹੋ, ਕਿਉਂਕਿ ਜਿਹੜਾ ਗੋਲਡ ਦਾ ਜਿਹੜਾ ਹਿਸਟਰੀ ਆ ਪਿਛਲੇ 1950 ਤੋਂ ਲੈ ਕੇ ਹੁਣ ਤੱਕ ਗੋਲਡ ਕਦੇ ਵੀ ਵਾਪਸ ਨਹੀਂ ਆਇਆ। ਹਾਂ, ਇੱਕ ਦੋ 4-5 ਮਹੀਨਿਆਂ ਲਈ ਵੱਧ ਤੋਂ ਵੱਧ ਗੋਲਡ ਦੀ ਪ੍ਰਾਈਸ ਕਈ ਵਾਰੀ ਆਪਾਂ ਅਪ ਡਾਊਨ ਹੋ ਸਕਦੀ ਆ, ਬਟ ਮੋਸਟਲੀ ਜੇ ਆਪਾਂ ਲੌਂਗ ਹਿਸਟਰੀ ਦੇਖੀ ਜਾਵੇ 60 ਸਾਲ ਦੀ, ਤਾਂ ਜਿਹੜੀ ਗੋਲਡ ਦੀ ਪ੍ਰਾਈਸ ਆ ਹਮੇਸ਼ਾ ਸਾਨੂੰ ਵਧਾਵਾ ਹੀ ਦੇ ਕੇ ਗਈ ਆ, ਮਤਲਬ ਕਿ ਸਾਨੂੰ ਸਭ ਤੋਂ ਵੱਧ ਬੈਨੀਫਿਟ ਦਿੰਦੀ ਆ। ਸੋ ਮੇਰੇ ਅਕੋਰਡਿੰਗ ਤੁਸੀਂ ਗੋਲਡ ਨੂੰ ਖਰੀਦਣਾ ਚਾਹੁੰਦੇ ਆ, ਤੁਸੀਂ ਇਹਨਾਂ ਦਿਨਾਂ ਵਿੱਚ ਗੋਲਡ ਦੀ ਪਰਚੇਜ ਕਰ ਸਕਦੇ ਹੋ, ਤੁਹਾਡੇ ਲਈ ਇਹ ਬਹੁਤ ਵਧੀਆ ਮੌਕਾ ਹੋਵੇਗਾ। ਜੇਕਰ ਤੁਸੀਂ ਇਦਾਂ ਦੀ ਹੋਰ ਇਨਫੋਰਮੇਸ਼ਨ ਵੀਡੀਓ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਨੂੰ ਫੇਸਬੁੱਕ ਤੇ, ਇੰਸਟਾਗ੍ਰਾਮ ਦੇ ਉੱਪਰ ਤੇ YouTube ਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਸੋ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਇਦਾਂ ਦੀ ਹੋਰ ਵੀਡੀਓ ਮਿਲਦੀਆਂ ਰਹਿਣ। Thank you.